ਚਾਰ ਚੀਜ਼ਾਂ ਨਾਲ ਤਿਆਰ ਹੋਣ ਵਾਲੀ ਜੀ ਬਹੁਤ ਹੀ ਵਧੀਆ ਜੀ ਰੈਸਪੀ ਇੱਕ ਤੁਹਾਡੇ ਨਾਲ ਆਪਾਂ ਸਾਂਝੀ ਕਰਨ ਲੱਗੇ ਆਂ। ਤੁਸੀਂ ਵੀ ਅੱਜ ਚੱਕੋ ਪਤੀਲਾ ਤੇ ਭਾਈ ਧਰ ਲਓ ਚੁੱਲ੍ਹੇ ਤੇ, ਕੋਈ ਜ਼ਿਆਦਾ ਖਾਸ ਕੰਮ ਔਖਾ ਨਹੀਂ। ਤੇ ਗੱਲ ਕਰ ਇਹ 5 ਸਟਾਰ ਹੋਟਲਾਂ ਨੂੰ ਫੇਲ ਕਰਦੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈਗੀ ਹੈ। ਆਪਾਂ ਇਹਦੀ ਖਾਤਰ ਕੀ ਕਰਨਾ ਹੈ ਜੀ, ਥੋੜ੍ਹਾ ਜਿਹਾ ਸਮਾਨ ਲੈਣਾ, ਇੱਕ ਟੁਕੜਾ ਲੈ ਲਿਆ ਜੀ ਆਪਾਂ ਪਨੀਰ ਦਾ ਤੇ ਦੋ ਲੈ ਲਏ ਗੰਢੇ, ਗੰਢੇ ਧੋ ਸਵਾਰ ਕੇ ਕੱਟ ਲਏ। ਤੇ ਆਹ ਦੇਖ ਲਓ ਤੁਸੀਂ, ਐਡਾ ਕੁ ਟੁਕੜਾ ਪਨੀਰ ਦਾ ਆਪਾਂ ਨੂੰ। ਤੇ ਆਹ ਹਰੀਆਂ ਮਿਰਚਾਂ ਨੇ ਜੀ, ਲੰਮੀਆਂ ਕਤਰ ਲਓ, ਗੋਲ ਕਤਰ ਲਓ, ਜਿਵੇਂ ਮਰਜ਼ੀ ਕਤਰ ਲਓ, ਤੁਹਾਡੀ ਮਰਜ਼ੀ ਹੈ। ਆਪਾਂ ਇਹਨਾਂ ਨੂੰ ਚੀਰਨਾ ਹੀ ਹੁੰਦਾ, ਚੀਰ ਦੇ ਤੇ ਦੋ ਚੀਰ ਲਏ ਜੀ ਟਮਾਟਰ। ਠੀਕ ਹੈ ਜੀ, ਟਮਾਟਰ ਮੈਂ ਬਹਿ ਕੇ ਪਰੇ ਹੋ ਕੇ ਵੇਖੀ ਨਾ, ਮੰਜੇ ਤੇ ਬਹਿ ਕੇ ਚੀਰ ਲਏ। ਮੈਂ ਆਖਿਆ ਮਨਾ ਹੁਣ ਚੀਰ ਕੇ ਹੀ ਦਿਖਾਵਾਂਗੇ ਆਪਾਂ, ਹਨਾ, ਸਾਰਾ ਕੁਛ। ਤੇ ਆਹ ਚੱਕੋ ਜੀ ਤੁਸੀਂ, ਤੇ ਆਹ ਆਪਣੇ ਮੇਰੇ ਕੋਲੇ ਜਗ੍ਹਾ ਥੋੜ੍ਹੀ ਹੈ, ਤਾਂ ਕਰਕੇ ਮੈਨੂੰ ਥੋੜ੍ਹੇ ਜਿਹੇ ਥਾਂ ਤੇ ਵੀਡੀਓ ਬਣਾਉਣੀ ਪੈਂਦੀ ਹੈ, ਰਸੋਈ ਮੇਰੀ ਛੋਟੀ ਹੈ। ਤੁਸੀਂ ਪਹਿਲਾਂ ਤਾਂ ਸਾਰੇ ਜਾਣੇ ਨਾ ਆਹ ਦੇਖ ਲਓ ਵੀ ਆਪਾਂ ਕੱਦੂਕਸ ਕਰੀ ਜਾਂਦੇ ਹਾਂ ਪਨੀਰ, ਹਨਾ, ਤੇ ਪਹਿਲਾਂ ਕੱਦੂਕਸ ਕਰਕੇ ਰੱਖਣਾ। ਤੇ ਦੂਜੀ ਗੱਲ ਇਹ ਹੈ ਵੀ ਅੱਜ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ, ਮੇਰੇ ਬੱਚੇ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ, ਮੇਰੇ ਵੀਰ ਸੁਣੀ ਜਾਂਦੇ ਆ ਨਾ ਮੇਰੀ ਵੀਡੀਓ, ਉਹ ਸਾਰੇ ਜਾਣੇ ਅਰਦਾਸ ਕਰੋ ਵੀ ਮੇਰੀ ਰਸੋਈ ਛੇਤੀ ਤੋਂ ਛੇਤੀ ਵੱਡੀ ਸਾਰੀ ਬਣ ਜੇ। ਮੇਰੀ ਰਸੋਈ ਥੋੜ੍ਹੀ ਜਿਹੀ ਛੋਟੀ ਹੈ, ਤਾਂ ਕਰਕੇ ਛੋਟੀ ਜਿਹੀ ਵੀਡੀਓ ਬਣਦੀ ਵਿਚਾਰੀ। ਉਹ ਲੈ, ਉਹ ਪਨੀਰ ਦਾ ਟੁਕੜਾ ਬੁੜਕ ਗਿਆ, ਚੱਲ ਕੋਈ ਨਹੀਂ, ਰੱਬ ਰਾਖਾ, ਚਿੜੀਆਂ ਨੂੰ ਪਾ ਦੂੰਗੀ। ਤੇ ਭਾਈ ਵਧੀਆ ਆਪਣੀ ਵੱਡੀ ਸਾਰੀ ਰਸੋਈ ਬਣ ਜੇ, ਫਿਰ ਆਪਾਂ ਵੀ ਖੁੱਲ੍ਹੀ ਰਸੋਈ ਦੇ ਵਿੱਚ ਨਾ ਵੀਡੀਓ ਬਣਾਇਆ ਕਰੀਏ। ਹੁਣ ਮੇਰੇ ਕੋਲੇ ਰਸੋਈ ਛੋਟੀ ਹੈ ਤੇ ਮੈਂ ਵੱਡੀ ਹਾਂ ਤੇ ਥਾਂ ਰਹਿ ਜਾਂਦਾ ਥੋੜ੍ਹਾ ਰਸੋਈ ਦਾ, ਤੇ ਤਾਂ ਕਰਕੇ ਭਾਈ ਫਿਰ ਇਹ ਥੋੜ੍ਹੇ ਜਿਹੇ ਥਾਂ 'ਚ ਮੇਰੀ ਇਹ ਵੀਡੀਓ ਬਣਦੀ ਹੈਗੀ ਹੈ। ਫਿਰ ਮੈਂ ਮਸਾਂ ਹੀ ਤੰਗ ਜਿਹੇ ਹੱਥਾਂ ਨਾਲ ਬਣਾਉਂਦੀ ਹਾਂ। ਮੈਂ ਕਹਿੰਦੀ ਚੱਲ ਕੋਈ ਨਹੀਂ, ਮੇਰੀਆਂ ਭੈਣਾਂ ਨਾਲ ਮੈਂ ਸਾਂਝਾ ਕਰਦੀ ਹਾਂ ਸਾਰਾ ਕੁਛ, ਮੇਰੇ ਵੀਰ ਵੀ ਦੇਖਣਗੇ ਤੇ ਭਾਈ ਮੇਰੇ ਭਰਾ ਵੀ ਅਰਦਾਸ ਕਰਨ ਵੀ ਸਾਡੀ ਭੈਣ ਦੀ ਰਸੋਈ ਛੇਤੀ ਤੋਂ ਛੇਤੀ ਵੱਡੀ ਹੋ ਜੇ, ਵੱਡੀ ਬਣ ਜੇ, ਕੋਈ ਵਧੀਆ ਖੁੱਲ੍ਹੀ ਡੁੱਲ੍ਹੀ, ਹੈ ਨਾ, ਤੇ ਮੇਰੀਆਂ ਭੈਣਾਂ ਵੀ ਅਰਦਾਸ ਕਰਨ। ਠੀਕ ਆ ਜੀ, ਆਪਾਂ ਚੱਕਿਆ ਫਰਾਈ ਪੈਨ ਤੇ ਥੋੜ੍ਹਾ ਜਿਹਾ ਪਾ ਲਿਆ ਤੇਲ ਇਹਦੇ ਵਿੱਚ, ਮਾਸਾ ਥੋੜ੍ਹਾ ਜਿਹਾ ਪਾਉਣਾ ਹੈਗਾ ਜੀ, ਬਸ ਇਹਦਾ ਥੱਲਾ ਜਿਹਾ ਲਿਬੜ ਜੇ, ਬਾਹਲਾ ਨਹੀਂ ਪਾਉਣਾ ਹੈਗਾ। ਮੈਨੂੰ ਸਾਰੇ ਕਹਿ ਦਿੰਦੇ ਆ ਤੂੰ ਬਾਹਲਾ ਖਾਂਦੀ ਹੈ, ਬਾਹਲਾ ਖਾਂਦੀ ਹੈ, ਘਿਓ ਖਾਂਦੀ ਹੈ ਜੀ ਮੈਂ ਬਾਹਲਾ, ਤੇਲ ਨਹੀਂ ਬਾਹਲਾ ਖਾਂਦੀ ਮੈਂ। ਠੀਕ ਹੈ ਜੀ, ਆਹ ਲਓ ਜੀ, ਹੁਣ ਇਹਦੇ ਚੋਂ ਸੇਕ ਆਉਣ ਲੱਗ ਗਿਆ। ਜਦੋਂ ਸੇਕ ਆਉਣ ਲੱਗ ਗਿਆ, ਆਪਾਂ ਧਨੀਆ ਜੀਰਾ ਕੁਛ ਨਹੀਂ ਪਾਉਣਾ, ਇਕੱਲੇ ਆਹ ਪਾਉਣੇ ਆ ਜੀ ਗੰਢੇ। ਠੀਕ ਹੈ ਜੀ, ਗੰਢੇ ਪਾ ਲਓ, ਹੁਣ ਤਾਂ ਗੰਢੇ ਮਿੱਠੇ ਆਉਣ ਲੱਗ ਗਏ ਭਾਈ, ਹੁਣ ਤਾਂ ਲਾਹਾ ਖੱਟ ਲਓ ਗੰਢਿਆਂ ਦਾ, ਮੌਸਮ ਠੀਕ ਹੈ। ਮੈਂ ਨਾ ਕੱਲ੍ਹ ਇੱਥੋਂ ਦੀ ਟਰਾਲੀ ਲੰਘੀ ਜਾਂਦੀ ਸੀ, ਮੈਂ ਕਿਹਾ ਇਕੱਠੇ ਲੈ ਲਈਏ ਗੰਢੇ, ਉਹ ਮਰ ਜਾਣਾ ਦੂਜੇ ਪਾਸੇ ਦੀ ਲੰਘ ਗਿਆ। ਜਦੋਂ ਨੂੰ ਮੈਂ ਗਈ ਗੇਟ ਦੇ ਵਿੱਚ ਤੇ ਉਹ ਲੰਘ ਹੀ ਗਿਆ। ਫਿਰ ਮੈਂ ਕਿਹਾ ਨਹੀਂ ਕਰਮਾਂ 'ਚ ਲਿਖੇ ਵੇ, ਹਨਾ। ਗੱਟਾ ਤਾਂ ਆਪਾਂ ਕੀ ਕਰਨਾ ਹੁੰਦਾ, ਉਹ ਤਾਂ ਗੱਟੇ ਆਉਂਦੇ ਨੇ ਗੰਢਿਆਂ ਦੇ, ਗੱਟਾ ਤਾਂ ਫਿਰ ਐਂ ਕਰਕੇ ਲੋਟ ਨਹੀਂ ਆਉਂਦਾ ਨਾ। ਇਹ ਹੁਣ ਸਾਉਣ ਭਾਦੋਂ ਦੇ ਵਿੱਚ ਨਾ ਫਿਰ ਖਰਾਬ ਹੋ ਜਾਂਦੇ ਆ, ਗਲਣ ਲੱਗ ਜਾਂਦੇ ਆ, ਤਾਂ ਕਰਕੇ ਫਿਰ ਓਨੇ ਕੁ ਲਿਆਈਦੇ ਹੈਗੇ ਨੇ। ਤੇ ਲਓ ਜੀ, ਹੁਣ ਆਪਾਂ ਵਿੱਚ ਟਮਾਟਰ ਵੀ ਪਾਤੇ, ਜ਼ਿਆਦਾ ਨਹੀਂ ਭੁੰਨਣੇ ਹੈਗੇ ਭਾਈ, ਇਸ ਚੀਜ਼ ਦਾ ਧਿਆਨ ਰੱਖੋ। ਜੇ 5 ਸਟਾਰ ਹੋਟਲ ਵਾਂਗੂ ਸਬਜ਼ੀ ਬਣਾਉਣੀ ਹੈ ਤਾਂ ਗੰਢੇ ਜ਼ਿਆਦਾ ਨਹੀਂ ਭੁੰਨਣੇ, ਠੀਕ ਹੈ। ਤੇ ਆ ਲਓ ਜੀ, ਚੱਕ ਕੇ ਆਪਾਂ ਸਾਰਾ ਕੁਛ ਇਹਨਾਂ ਦਾ ਇਕੱਠਾ ਕਰਕੇ ਮਿਕਸ ਵੈਜ ਬਣਾਤੀ। ਮਿਕਸ ਵੈਜ ਬਣ ਗਈ ਜੀ ਇਹ। ਅੱਗੇ ਕਹਿ ਦਿੰਦੇ ਸੀ ਜੀ ਆਹ ਸਤਨਾਜਾ ਜਿਹਾ ਬਣ ਗਿਆ, ਹੁਣ ਮਿਕਸ ਵੈਜ ਬਣ ਗਈ, ਹਨਾ। ਇਹ ਭਾਈ ਮਿਕਸ ਵੈਜ ਨੂੰ ਆਪਾਂ ਕੀ ਕਰਨਾ ਹੈਗਾ, ਇਹਨੂੰ ਥੋੜ੍ਹਾ ਜਿਹਾ ਸੇਕ ਲਵਾਉਣਾ, ਇਹਨੂੰ ਕੇਰਾਂ ਘਿਓ ਤੇਲ ਜਿਹੜਾ ਕੁਛ ਪਾਇਆ ਇਹਦੇ ਵਿੱਚ ਇਹਨੂੰ ਛੱਡਣ ਦਿਓ।
ਠੀਕ ਹੈ। ਹੁਣ ਨਾ ਤੁਸੀਂ ਅੱਜ ਕਮੈਂਟਾਂ ਦੇ ਵਿੱਚ ਹੀ ਅਰਦਾਸ ਲਿਖ ਦਿਓ ਜੀ, ਤੁਸੀਂ ਬਾਬੇ ਨਾਨਕ ਅੱਗੇ ਅਰਦਾਸ ਕਰੋ ਜਿਹੜੀ ਛੇਤੀ ਤੋਂ ਛੇਤੀ ਤੁਹਾਡੀ ਪੂਰੀ ਹੋ ਜੇ ਤੇ ਆਪਾਂ ਰਸੋਈ ਵੱਡੀ ਸਾਰੀ ਬਣਾ ਲਈਏ, ਹਨਾ। ਤੇ ਫਿਰ ਆਪਾਂ ਖੁੱਲੀ ਡੁੱਲੀ ਰਸੋਈ ਦੇ ਵਿੱਚ ਨਾਲੇ ਮੈਂ ਦਿਸਾਂ ਤੇ ਨਾਲੇ ਮੇਰੇ ਆਹ ਤੌੜੇ ਤਪਲੇ ਦਿਸਣ ਚੁੱਲ੍ਹੇ ਤੇ ਭਾਈ ਆਹ ਕੀ ਕਹਿੰਦੇ ਹੁੰਦੇ ਫਰਾਈ ਪੈਨ ਤੇ ਕੜਾਹੀਆਂ ਦਿਸਣ। ਤੇ ਹੁਣ ਕੱਲਾ ਫਰਾਈ ਪੈਨ ਦਿਸਦਾ, ਚੱਲ ਕੋਈ ਨਹੀਂ, ਹੈ ਨਾ। ਨੂਣ ਮਿਰਚ ਮਸਾਲਾ ਪਾ ਲਓ ਵਿੱਚ ਤੁਸੀਂ, ਇਹ ਥੋੜਾ ਥੋੜਾ ਪਾ ਲਓ, ਹਲਕਾ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਜ਼ਿਆਦਾ ਤੇਜ਼ ਨਹੀਂ ਕਰਨਾ ਕੰਮ, ਇੰਨਾ ਬਾਹਲਾ ਨਹੀਂ ਤੇਜ਼ ਖਾਈਦਾ ਹੁੰਦਾ। ਹਰੀਆਂ ਮਿਰਚਾਂ ਵੀ ਹੁਣ ਤਾਂ ਨਾ ਘੱਟ ਮਿਲਣ ਲੱਗ ਗਈਆਂ, ਕਹਿੰਦੇ ਅਖੇ ਆਂਟੀ ਜੀ ਅਖੇ ਇਹ ਖਰਾਬ ਹੁੰਦੀਆਂ ਨੇ, ਆਉਂਦੀਆਂ ਨਹੀਂ। ਮੈਂ ਕਿਹਾ ਵੀ ਮੈਂ ਖਾਣੀ ਹੁੰਦੀ ਆ ਰੋਟੀ ਨਾਲ, ਤੁਸੀਂ ਚੰਗਾ ਮਖਾ ਮੇਰਾ ਉਹ ਖਾਈਆ ਮਾਰ ਰੱਖਿਆ ਹੈਗਾ। ਉਹ ਅੱਜ ਦੋ ਤਿੰਨ ਪਈਆਂ ਸੀਗੀਆਂ, ਉਹ ਮੈਂ ਕੱਟ ਕੇ ਤੇ ਮੈਂ ਕਿਹਾ ਚੱਲ ਇਹਨਾਂ ਦੇ ਟੌਰ ਬਣਾ ਦਈਏ ਵਿਚਾਰੇ। ਤੇ ਜਿਹੜੇ ਹੁਣ ਆਪਾਂ ਕੱਦੂਕਸ ਕੀਤਾ ਸੀਗਾ ਜੀ ਪਨੀਰ, ਤੇ ਉਹ ਚੱਕੋ ਜੀ ਤੁਸੀਂ ਇਹਦੇ ਵਿੱਚ ਪਾ ਦਿਓ। ਆਪਾਂ ਬਣਾਤੀ ਜੀ ਪਨੀਰ ਦੀ ਭੁਰਜੀ, ਠੀਕ ਹੈ ਜੀ। ਜੇ ਤੁਸੀਂ ਬਣਾਉਣਾ ਹੋਵੇ ਮੰਨ ਲਓ ਸ਼ਾਹੀ ਪਨੀਰ, ਤਾਂ ਉਹ ਤੁਸੀਂ ਕਮੈਂਟਾਂ 'ਚ ਕਮੈਂਟ ਕਰਕੇ ਦੱਸੋ ਮੈਨੂੰ, ਆਪਾਂ ਸ਼ਾਹੀ ਪਨੀਰ ਦੀ ਵੀ ਰੈਸਪੀ ਲੈ ਆਵਾਂਗੇ। ਤੇ ਕੇਰਾਂ ਆਪਾਂ ਪਨੀਰ ਭੁਰਜੀ ਦੀ ਲੈ ਕੇ ਆਏ ਆ ਜੀ, ਕਮੈਂਟ ਕਰ ਦਿਆ ਕਰੋ ਭਾਈ। ਭਾਈ ਮੇਰੇ ਵੀਰ ਤਕੜੇ ਤਕੜੇ ਕਰਿਆ ਕਰਨ ਕਮੈਂਟ। ਤੇ ਬਸ ਆਹ ਹੁਣ ਸਾਉਣ ਦਾ ਮਹੀਨਾ ਤੇ ਹੁਣ ਆਪਾਂ ਇਹੋ ਜਿਹੀਆਂ ਰੈਸਪੀਆਂ ਤੇ ਦੇਣਾ ਜ਼ੋਰ। ਤੀਆਂ ਲੱਗੀਆਂ ਹੀ ਰਹਿਣਗੀਆਂ ਕੁੜੀਓ ਆਪਣੀਆਂ ਸਾਰਾ ਦਿਨ, ਆਪਾਂ ਵਧੀਆ ਵਧੀਆ ਰੈਸਪੀਆਂ ਤੇ ਵਧੀਆ ਵਧੀਆ ਮਿੱਠੀਆਂ ਮਿੱਠੀਆਂ ਗੱਲਾਂ ਤੇ ਆਪਣੇ ਭਾ ਦੀਆਂ ਤੀਆਂ ਹੋ ਗਈਆਂ ਸ਼ੁਰੂ, ਠੀਕ ਹੈ। ਆ ਲਓ ਜੀ, ਆਪਾਂ ਨਾਲ ਦੀ ਨਾਲ ਸਾਫ਼ ਵੀ ਕਰ ਦਿਓ ਚੁੱਲ੍ਹਾ, ਹਨਾ, ਜਿੱਥੇ ਡਿੱਗ ਪਿਆ ਸੀਗਾ ਪਨੀਰ, ਤੇ ਮਾੜਾ ਮੋਟਾ ਇਹਦੇ ਵਿੱਚੋਂ ਵੀ ਕੁਛ ਨਾ ਕੁਛ ਡਿੱਗ ਪੈਂਦਾ ਹੈਗਾ। ਇੰਨੀ ਕੁ ਸਬਜ਼ੀ ਭਾਜੀ ਸਾਨੂੰ ਮੁੱਕਦੀ ਨਹੀਂ ਹੈਗੀ, ਦੋ ਦੋ ਲਾ ਲਾਂਗੇ ਰੋਟੀਆਂ, ਠੀਕ ਹੈ ਜੀ। ਦੂਜੇ ਬੰਨੇ ਕੀ ਕਰਨਾ, ਇਹ ਤਾਂ ਹੋ ਗਈ ਜੀ ਤਿਆਰ, ਤੇ ਇਹਨੂੰ ਚੱਕੋ ਤੇ ਤਵਾ ਧਰ ਦਿਓ, ਤਵਾ ਧਰ ਦਿਓ, ਤਵਾ ਧਰ ਲਓ ਜੀ ਵੱਡਾ ਸਾਰਾ, ਕਿਉਂਕਿ ਵੱਡਾ ਸਾਰਾ ਤਵਾ ਤੇ ਵੱਡੀ ਸਾਰੀ ਰੋਟੀ ਆਪਾਂ ਬੇਲ ਕੇ, ਮੈਂ ਕਹਿੰਦੀ ਹਾਂ ਕਿਆ ਬਾਤਾਂ, ਤਵੇ ਦੇ ਵਿੱਚ ਦੀ ਪਾਤੀ, ਥੋੜੀ ਜਿਹੀ ਘੱਟ ਹੀ ਰਹਿ ਗਈ, ਹਨਾ। ਪਤਲੀ ਪਤਲੀ ਬਣਾਉਣੀ ਹੈਗੀ ਆ, ਪਤਲੇ ਪਤਲੇ ਫੁਲਕੇ ਰਾੜ ਰਾੜ ਕੇ ਖਵਾਵਾਂਗੇ, ਹਨਾ, ਕਿ ਤੈਨੂੰ ਲੌਂਗ ਇਲਾਇਚੀਆਂ ਵਾਲੀ ਬੱਲੀਏ ਚਾਹ ਪਿਆਵਾਂਗੇ। ਤੇ ਭਾਈ ਉਹ ਲੌਂਗ ਇਲਾਇਚੀਆਂ ਵਾਲੀ ਚਾਹ ਵੀ ਪੀ ਲਾਂਗੇ। ਤੇ ਆਪਾਂ ਕੇਰਾਂ ਰੋਟੀ ਇਹ ਮਾੜਾ ਜਿਹਾ ਇਹ ਜਦੋਂ ਉੱਤੋਂ ਮੁੜਕਾ ਜਿਹਾ ਆਉਣ ਲੱਗ ਜੇ ਨਾ, ਉਦੋਂ ਥੱਲਦੇ। ਮੈਨੂੰ ਨਾ ਮੇਰੇ ਬਾਪੂ ਜੀ ਸੀ, ਮੇਰਾ ਦਾਦਾ, ਤੇ ਜਦੋਂ ਮੰਮੀ ਨੇ ਕਿਤੇ ਚਲੀ ਜਾਣਾ ਤੇ ਫਿਰ ਮੈਂ ਰੋਟੀ ਬਣਾਉਣੀ, ਤੇ ਉਹ ਮੈਨੂੰ ਕਹਿੰਦੇ, ਬੇਟਾ ਬੱਚਾ, ਜਦੋਂ ਇੱਕ ਵਾਰੀ ਰੋਟੀ ਪਾ ਦਈਏ ਨਾ ਤਵੇ ਦੇ ਉੱਤੇ, ਤੇ ਜਿੰਨਾ ਚਿਰ ਉਹਨੂੰ ਮੁੜਕਾ ਨਹੀਂ ਆਉਂਦਾ ਉਨਾ ਚਿਰ ਥੱਲੀ ਦੀ ਨਹੀਂ ਹੁੰਦੀ। ਫਿਰ ਦੂਜੇ ਪਾਸੇ ਮੁੜਕਾ ਆਊਗਾ, ਆਪਾਂ ਨੂੰ ਬਾਹਰ ਦੀਂਦਾ, ਹੁਣ ਉਦੋਂ ਪਤਾ ਲੱਗ ਜਾਂਦਾ ਵੀ ਰੋਟੀ ਪੱਕ ਗਈ, ਠੀਕ ਹੈ। ਤੇ ਉਹ ਜਦੋਂ ਦੂਜੇ ਬੰਨੇ ਮਤਲਬ ਆਪਾਂ ਨੂੰ ਮੁੜਕਾ ਆਊਗਾ, ਆਪਾਂ ਨੂੰ ਪਤਾ ਲੱਗ ਜੂਗਾ ਵੀ ਰੋਟੀ ਪੱਕ ਗਈ, ਫਿਰ ਦੂਜੇ ਬੰਨੇ ਥੱਲ ਦਿਓ। ਚਲੋ ਜੀ, ਆਪਾਂ ਇਹਨੂੰ ਕੀ ਕਰਨਾ, ਆਪਾਂ ਚੱਕਿਆ ਇਹਦੇ ਵਾਲਾ ਪੋਣਾ ਤੇ ਚੱਕੋ ਰੋਟੀ ਲਪੇਟਣ ਵਾਲਾ, ਤੇ ਆਪਾਂ ਹੁਣ ਇਹਨੂੰ ਰਾੜਨ ਲੱਗ ਗਏ। ਰਾੜ ਕੇ ਚੰਗੀ ਤਰ੍ਹਾਂ ਆਪਾਂ ਵਧੀਆ ਇਹਨੂੰ ਕਰਕੇ ਬਣਾ ਕੇ ਖੁਸ਼ਕ ਫੁਲਕਾ, ਤੇ ਇਹਨੂੰ ਆਪਾਂ ਚੱਕ ਕੇ ਤੇ ਛਾਬੇ ਦੇ ਵਿੱਚ ਧਰ ਲੈਣਾ ਹੈਗਾ, ਠੀਕ ਹੈ ਜੀ। ਆਪਾਂ ਇਹਨੂੰ ਚੱਕਣਾ ਤੇ ਆਪਾਂ ਛਾਬੇ ਦੇ ਵਿੱਚ ਧਰਨਾ ਤੇ ਦੂਜੇ ਬੰਨੇ ਰੋਟੀ ਦੂਜੀ ਪਾ ਦੇਣੀ ਹੈਗੀ ਆ। ਪਤਲੇ ਪਤਲੇ ਫੁਲਕੇ ਮੈਂ ਕਹਿੰਦੀ ਰਾੜ ਰਾੜ ਕੇ ਪਕਾ ਲਾਂਗੇ ਜੀ, ਤੇ ਹੁਣ ਬਣ ਜਾਣਗੇ। ਆ ਦੇਖੋ ਤੁਸੀਂ, ਜਦੋਂ ਮੁੜਕਾ ਆਉਂਦਾ ਨਾ ਤੇ ਇਹ ਦਾਗੀ ਜੀ ਹੋ ਜਾਂਦੀ ਹੈ ਇੱਕ ਪਾਸਿਓਂ, ਤੇ ਦੂਜੇ ਪਾਸੇ ਦੇਖੋ ਨਿੱਕੇ ਨਿੱਕੇ ਕਿੰਨੇ ਸੋਹਣੇ ਹਨਾ ਬੁਲਬੁਲੇ ਜਿਹੇ ਖੜੇ ਹੋ ਗਏ। ਹੁਣ ਇਸ ਪਾਸੇ ਪਸੀਨਾ ਆਊਗਾ ਥੋੜਾ ਜਿਹਾ, ਤੇ ਫਿਰ ਇਹ ਬਣ ਜੂਗੀ। ਤੇ ਨਾਲੇ ਮੈਨੂੰ ਐਂ ਦੱਸਿਆ ਕਰੋ ਤੁਸੀਂ ਵੀ ਤੁਸੀਂ ਇਹ ਵੀਡੀਓ ਆਪਣੀ ਕਿਹੜੇ ਸ਼ਹਿਰ ਤੋਂ ਦੇਖੀ ਜਾਂਦੇ ਹੋ। ਤੇ ਜਿਨ੍ਹਾਂ ਨੇ ਕੱਲ੍ਹ ਵਾਲੀ ਵੀਡੀਓ ਨੂੰ ਆਪਣੀ ਨੂੰ ਲਾਈਕ ਕਮੈਂਟ ਕੀਤੇ ਆ, ਉਹਨਾਂ ਦਾ ਬਹੁਤ ਬਹੁਤ ਮੇਰਾ ਤਹਿ ਦਿਲ ਤੋਂ ਧੰਨਵਾਦ ਹੈ ਜੀ। ਆਪਾਂ ਉੱਪਰੋਂ ਉੱਪਰੋਂ ਨਹੀਂ ਕਿਸੇ ਨੂੰ ਧੰਨਵਾਦ ਕਰਦੇ, ਮੈਂ ਦਿਲ ਤੋਂ ਕਰਦੀ ਹਾਂ, ਮੈਂ ਦਿਲ ਤੋਂ ਚਾਹੁੰਦੀ ਹਾਂ ਤੁਹਾਨੂੰ। ਬਸ ਇੰਨਾ ਹੀ ਹੈ, ਮੇਰੇ 'ਚ ਇੱਕ ਕਮੀ ਹੈ ਵੀ ਮੇਰੇ ਤੋਂ ਨਾ ਫਟਾਫਟ ਕਮੈਂਟਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ, ਕਿਉਂਕਿ ਮੈਂ ਫੋਨਾਂ 'ਚ ਉਲਝ ਜਾਂਦੀ ਹਾਂ, ਉੱਧਰੋਂ ਸਟੋਰ 'ਚ ਉਲਝ ਜਾਂਦੀ ਹਾਂ ਸਾਰਾ ਦਿਨ। ਮੈਂ ਕਹਿੰਦੀ ਹਾਂ ਮੇਰਾ ਐਂ ਤੋਰਾ ਫੇਰਾ ਤੋਰਾ ਫੇਰਾ, ਤੇ ਮਾਫ ਕਰਿਓ ਭਾਈ ਮੈਨੂੰ ਸਾਰੇ ਜਾਣੇ ਜਿਹੜਾ ਮੇਰੇ ਤੋਂ ਮੌਕੇ 'ਤੇ ਛੇਤੀ ਛੇਤੀ ਜਵਾਬ ਨਹੀਂ ਦਿੱਤਾ ਜਾਂਦਾ, ਹੈ ਨਾ। ਤੇ ਬਾਕੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ। ਤੇ ਅੱਜ ਵਾਲੀ ਆਪਣੀ ਤੁਹਾਨੂੰ ਪਨੀਰ ਭੁਰਜੀ ਕਿਵੇਂ ਲੱਗੀ? ਜੇ ਪਨੀਰ ਤੁਸੀਂ ਸ਼ਾਹੀ ਪਨੀਰ ਵੀ ਸਿੱਖਣਾ ਤਾਂ ਆਪਣੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸ ਦਿਓ। ਤੇ ਆਪਣੇ ਫੁਲਕੇ ਤਿਆਰ ਹੋ ਰਹੇ ਆ ਭਾਈ, ਜਿਹਨੇ ਛਕਣੇ ਆ ਜਾਓ, ਜਦੋਂ ਕਿਸੇ ਨੇ ਆਉਣਾ ਹੋਇਆ ਦੱਸ ਦਿਓ ਆਪਾਂ।